ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣੋਗੇ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਮੁਖ ਸਿੰਘ ਆਪਣੇ ਪਰਿਵਾਰ ਨਾਲ ਰਹਿੰਦੇ ਸੀ। ਉਹ ਇੱਕ ਸਧਾਰਨ ਕਿਸਾਨ ਸੀ, ਜਿਸ ਦੀ ਸਾਰੀ ਜ਼ਿੰਦਗੀ ਮਿੱਟੀ ਨਾਲ ਜੁੜੇ ਰਹਿਣ ਨਾਲ ਬਤੀਤ ਹੋ ਗਈ। ਗੁਰਮੁਖ ਸਿੰਘ ਦੀ ਪਤਨੀ ਸੰਤੋ ਖੁਦ ਇੱਕ ਘਰ ਦੀ ਸਧਾਰਨ ਔਰਤ। ਉਹ ਕਦੇ ਸਕੂਲ ਨਹੀਂ ਸੀ ਗਈ, ਕਿਉਂਕਿ ਉਸ ਸਮੇਂ ਪਿੰਡਾਂ ਵਿੱਚ ਕੁੜੀਆਂ ਦੀ ਪੜ੍ਹਾਈ ਨੂੰ ਕੋਈ ਵੀ ਵੱਡੀ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ ਤੇ ਕੁੜੀਆਂ ਨੂੰ ਇੰਨਾ ਪੜ੍ਹਾਇਆ ਨਹੀਂ ਸੀ ਜਾਂਦਾ। ਸੰਤੋ ਭਾਵੇਂ ਅੱਖਰ ਨਹੀਂ ਸੀ ਪੜ੍ਹ ਸਕਦੀ, ਪਰ ਉਸਦੇ ਅੰਦਰ ਬੇਅੰਤ ਦਿਮਾਗੀ ਸਿਆਣਪ, ਇਨਸਾਨੀਅਤ ਤੇ ਘਰ ਪਰਿਵਾਰ ਲਈ ਪਿਆਰ ਸੀ। ਉਹ ਹਰ ਵੇਲੇ ਘਰ ਲਈ ਕੁਝ ਨਾ ਕੁਝ ਬਲੀਦਾਨ ਕਰਦੀ ਰਹਿੰਦੀ ਸੀ। ਘਰ ਨੂੰ ਜੋੜ ਕੇ ਕਿਵੇਂ ਰੱਖਣਾ, ਉਸ ਨੂੰ ਚੰਗੀ ਤਰ੍ਹਾਂ ਪਤਾ ਸੀ। ਗੁਰਮੁਖ ਸਿੰਘ ਤੇ ਸੰਤੋ ਦੇ ਦੋ ਬੱਚੇ ਸਨ, ਜਿਸ ਦਾ ਵੱਡਾ ਪੁੱਤਰ ਦਾ ਨਾਮ ਸੀ ਜਸਪ੍ਰੀਤ ਤੇ ਛੋਟੀ ਧੀ ਮਨਪ੍ਰੀਤ। ਜਸਪ੍ਰੀਤ ਬਚਪਨ ਤੋਂ ਹੀ ਹੁਸ਼ਿਆਰ ਸੀ ਤੇ ਪੜ੍ਹਾਈ ਵਿੱਚ ਬਹੁਤ ਹੀ ਜ਼ਿਆਦਾ ਤੇਜ਼ ਸੀ। ਮਾਂ-ਬਾਪ ਨੇ ਆਪਣੀਆਂ ਹੱਡੀਆਂ ਗਾਲ ਕੇ ਉਸ ਦੀ ਪੜ੍ਹਾਈ ਲਈ ਖਰਚਾ ਕੀਤਾ। ਮਨਪ੍ਰੀਤ ਵੀ ਲੜਕੀ ਸੀ, ਪਰ ਸੰਤੋ ਨੇ ਉਸ ਨੂੰ ਵੀ ਸਕੂਲ ਭੇਜਿਆ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਉਸ ਦੀ ਧੀ ਉਸ ਵਾਂਗ ਅਨਪੜ੍ਹ ਨਾ ਕਿਤੇ ਰਹਿ ਜਾਵੇ। ਘਰ ਦੀ ਹਾਲਾਤ ਆਮ ਸੀ, ਕਦੇ ਘੱਟ ਪੈਸੇ, ਕਦੇ ਵੱਧ। ਗੁਰਮੁਖ ਸਿੰਘ ਫਸਲਾਂ 'ਤੇ ਕਰਜ਼ਾ ਲੈ ਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਸੰਤੋ ਹਮੇਸ਼ਾ ਹੌਸਲੇ ਨਾਲ ਘਰ ਚਲਾਉਂਦੀ ਸੀ। ਜਸਪ੍ਰੀਤ ਨੇ ਦਸਵੀਂ ਵਿੱਚ ਫਸਟ ਡਿਵੀਜ਼ਨ ਲਈ। ਪਿੰਡ ਦੇ ਲੋਕ ਉਸ ਦੀ ਤਾਰੀਫ਼ ਕਰਦੇ ਸਨ। ਸੰਤੋ ਮਾਣ ਮਹਿਸੂਸ ਕਰਦੀ ਸੀ, ਪਰ ਉਸਦੇ ਦਿਲ ਵਿੱਚ ਹਮੇਸ਼ਾ ਇਹ ਗੱਲ ਰਹਿੰਦੀ ਸੀ ਕਿ ਉਹ ਅਨਪੜ੍ਹ ਰਹਿ ਗਈ ਹੈ ਤੇ ਕਾਸ਼ ਕਿਤੇ ਉਹ ਵੀ ਪੜ੍ਹ ਲਿਖ ਕੇ ਆਪਣੇ ਬੱਚਿਆਂ ਦੀ ਤਰ੍ਹਾਂ ਕੁਝ ਕਰ ਪਾਉਂਦੀ ਤੇ ਘਰ ਦਾ ਗੁਜ਼ਾਰਾ ਕਰ ਪਾਉਂਦੀ। ਜਦੋਂ ਜਸਪ੍ਰੀਤ ਕਾਪੀ ਕਿਤਾਬ ਲੈ ਕੇ ਬੈਠਦਾ ਤਾਂ ਮਾਂ ਦੂਰੋਂ ਉਸ ਨੂੰ ਤੱਕਦੀ ਰਹਿੰਦੀ। ਗੁਰਮੁਖ ਸਿੰਘ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੁੱਤ ਨੂੰ ਸ਼ਹਿਰ ਕਾਲਜ ਵਿੱਚ ਪੜ੍ਹਨ ਲਈ ਹੁਣ ਭੇਜੇਗਾ ਤੇ ਉੱਥੇ ਜਾ ਕੇ ਆਪਣੀ ਪੜ੍ਹਾਈ ਨੂੰ ਪੂਰਾ ਕਰੇਗਾ। ਪੈਸਾ ਕਰਜ਼ੇ ਤੋਂ ਵੀ ਮਿਲ ਜਾਵੇ, ਪਰ ਪੁੱਤ ਦੀ ਪੜ੍ਹਾਈ ਰੁਕਣੀ ਨਹੀਂ ਚਾਹੀਦੀ ਹੈ। ਸੰਤੋ ਨੇ ਆਪਣੀਆਂ ਚੂੜੀਆਂ ਵੀ ਵੇਚ ਦਿੱਤੀਆਂ ਤਾਂ ਜੋ ਪੁੱਤ ਦੀ ਫੀਸ ਭਰੀ ਜਾ ਸਕੇ ਤੇ ਉਹ ਸਕੂਲ ਕਾਲਜ ਵਿੱਚ ਜਾ ਸਕੇ। ਜਸਪ੍ਰੀਤ ਨੇ ਮਾਂ-ਬਾਪ ਦੀ ਮਿਹਨਤ ਨੂੰ ਕਦੇ ਨਹੀਂ ਸੀ ਭੁੱਲਿਆ, ਪਰ ਸ਼ਹਿਰ ਦੀ ਚਮਕ ਧਮਕ ਨੇ ਹੌਲੀ-ਹੌਲੀ ਉਸ ਦੀ ਸੋਚ ਬਦਲਣੀ ਸ਼ੁਰੂ ਕਰ ਦਿੱਤੀ ਸੀ। ਉਹ ਵੱਡੀਆਂ-ਵੱਡੀਆਂ ਗੱਲਾਂ ਕਰਨ ਲੱਗ ਪਿਆ ਸੀ ਤੇ ਕਦੇ ਕਈ ਵਾਰ ਆਪਣੀ ਮਾਂ ਨੂੰ ਅਨਪੜ੍ਹਤਾ ਉੱਤੇ ਹੱਸਣ ਵੀ ਲੱਗ ਪੈਂਦਾ ਸੀ ਕਿ ਮਾਂ ਮੇਰੀ ਅਨਪੜ੍ਹ ਕਿਉਂ ਹੈ।
ਸ਼ਹਿਰ ਦੀ ਜ਼ਿੰਦਗੀ ਨੇ ਜਸਪ੍ਰੀਤ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਸੀ। ਉਹਦੇ ਸੁਭਾਅ ਵਿੱਚ ਵੀ ਕਾਫ਼ੀ ਬਦਲਾਅ ਆਉਣ ਲੱਗ ਪਿਆ ਸੀ। ਜਿੱਥੇ ਪਿੰਡ ਵਿੱਚ ਉਹ ਆਪਣੇ ਮਾਪਿਆਂ ਦੀਆਂ ਗੱਲਾਂ ਬੜੀ ਇੱਜ਼ਤ ਨਾਲ ਸੁਣਦਾ ਸੀ, ਉਹਨਾਂ ਦਾ ਹਰ ਕਹਿਣਾ ਮੰਨਦਾ ਸੀ, ਉੱਥੇ ਹੁਣ ਉਹ ਆਪਣੇ ਦੋਸਤਾਂ ਨਾਲ ਘੰਟਾ-ਘੰਟਾ ਬੈਠ ਕੇ ਨਵੀਆਂ-ਨਵੀਆਂ ਗੱਲਾਂ ਕਰਦਾ ਤੇ ਟਾਈਮ ਪਾਸ ਕਰਦਾ ਰਹਿੰਦਾ ਸੀ। ਉਸਦੇ ਦੋਸਤ ਅਕਸਰ ਮਜ਼ਾਕ ਵਿੱਚ ਕਹਿੰਦੇ ਸਨ ਕਿ ਤੇਰੀ ਮਾਂ ਪੜ੍ਹੀ-ਲਿਖੀ ਨਹੀਂ ਹੈ, ਕਦੇ ਘਰ ਆਈ ਤਾਂ ਲੱਗੇਗਾ ਕਿ ਪਿੰਡ ਤੋਂ ਸਿੱਧੀ ਕੋਈ ਔਰਤ ਆਈ ਹੋਈ ਹੈ, ਜਿਸ ਨੂੰ ਕੁਝ ਨਹੀਂ ਪਤਾ। ਜਸਪ੍ਰੀਤ ਹੱਸ ਕੇ ਟਾਲ ਤਾਂ ਦਿੰਦਾ ਸੀ, ਪਰ ਉਸਦੇ ਦਿਲ ਵਿੱਚ ਹੌਲੀ-ਹੌਲੀ ਆਪਣੀ ਮਾਂ ਲਈ ਇੱਕ ਹੀਣ ਭਾਵਨਾ ਪੈਦਾ ਹੋਣ ਲੱਗ ਪਈ ਸੀ। ਜਦੋਂ ਕਦੇ ਮਾਂ ਉਸ ਨੂੰ ਫ਼ੋਨ ਕਰਦੀ ਤਾਂ ਪਿੰਡ ਦੀ ਭੋਲੀ-ਭਾਲੀ ਬੋਲੀ ਸੁਣ ਕੇ ਜਸਪ੍ਰੀਤ ਨੂੰ ਚਿੜ ਮੱਚ ਜਾਂਦੀ ਕਿ ਮਾਂ ਇੰਨੀ ਜ਼ਿਆਦਾ ਅਨਪੜ੍ਹ ਕਿਉਂ ਹੈ, ਕੋਈ ਵੀ ਗੱਲ ਕਰਨ ਲੱਗਿਆਂ ਇੰਗਲਿਸ਼ ਵਿੱਚ ਸਹੀ ਢੰਗ ਨਾਲ ਵਰਡ ਨਹੀਂ ਬੋਲ ਪਾਉਂਦੀ। ਉਹ ਸੋਚਦਾ ਸੀ ਕਿ ਮੇਰੇ ਦੋਸਤਾਂ ਦੀਆਂ ਮਾਵਾਂ ਤਾਂ ਅੰਗਰੇਜ਼ੀ ਵਿੱਚ ਗੱਲ ਕਰਦੀਆਂ ਹਨ, ਪਰ ਮੇਰੀ ਮਾਂ ਤਾਂ ਸਧਾਰਨ ਪੰਜਾਬ ਤੋਂ ਬਾਹਰ ਕੁਝ ਨਹੀਂ ਜਾਣਦੀ। ਜਦੋਂ ਜਸਪ੍ਰੀਤ ਨੇ ਕਾਲਜ ਖ਼ਤਮ ਕੀਤਾ ਤਾਂ ਉਸ ਨੂੰ ਇੱਕ ਵੱਡੇ ਸ਼ਹਿਰ ਵਿੱਚ ਨੌਕਰੀ ਮਿਲ ਗਈ। ਗੁਰਮੁਖ ਸਿੰਘ ਤੇ ਸੰਤੋ ਖੁਸ਼ ਹੋਏ ਕਿ ਉਹਨਾਂ ਦੀਆਂ ਕੁਰਬਾਨੀਆਂ ਹੁਣ ਰੰਗ ਲਿਆਈਆਂ ਨੇ। ਪਰ ਕੁਝ ਹੀ ਸਾਲਾਂ ਬਾਅਦ ਗੱਲ ਵਿਆਹ ਤੱਕ ਆ ਪਹੁੰਚੀ। ਜਸਪ੍ਰੀਤ ਦੇ ਦਿਲ ਵਿੱਚ ਸ਼ਹਿਰ ਦੀ ਇੱਕ ਕੁੜੀ ਲਈ ਪਿਆਰ ਸੀ। ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਸੀ। ਉਸ ਦਾ ਨਾਮ ਸੀਗਾ ਸਿਮਰਨ। ਸਿਮਰਨ ਸ਼ਹਿਰ ਵਿੱਚ ਪਲੀ, ਵਧੀਆ ਘਰ ਤੋਂ ਸੀ ਤੇ ਪੜ੍ਹੀ-ਲਿਖੀ ਤੇ ਆਧੁਨਿਕ ਸੋਚ ਵਾਲੀ ਕੁੜੀ ਸੀ। ਜਦੋਂ ਸਿਮਰਨ ਪਹਿਲੀ ਵਾਰ ਪਿੰਡ ਆਈ ਤਾਂ ਉਸ ਨੇ ਸੱਸ-ਸਹੁਰੇ ਨੂੰ ਦੇਖਿਆ। ਗੁਰਮੁਖ ਸਿੰਘ ਸਧਾਰਨ ਲਿਬਾਸ ਵਿੱਚ ਸੀ ਤੇ ਸੰਤੋ ਆਪਣੇ ਪਿੰਡ ਵਾਲੇ ਸੂਟ ਤੇ ਦੁਪੱਟੇ ਵਿੱਚ ਸੀ। ਸਿਮਰਨ ਉਹਨਾਂ ਨੂੰ ਨਿਮਰਤਾ ਨਾਲ ਤਾਂ ਮਿਲੀ, ਪਰ ਉਹਨਾਂ ਦੇ ਮਨ ਵਿੱਚ ਇੱਕ ਗੱਲ ਬੈਠ ਗਈ ਸੀ ਕਿ ਇਹ ਪਰਿਵਾਰ ਉਸਦੀ ਸ਼ਹਿਰੀ ਸੋਚ ਦੇ ਬਿਲਕੁਲ ਉਲਟ ਹੈ। ਵਿਆਹ ਤੋਂ ਬਾਅਦ ਸਿਮਰਨ ਨੇ ਹੌਲੀ-ਹੌਲੀ ਘਰ ਵਿੱਚ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਮੰਨਦੀ ਸੀ ਕਿ ਘਰ ਦੇ ਕੰਮ ਸਾਰੇ ਨੌਕਰਾਂ ਤੋਂ ਹੀ ਕਰਵਾਏ ਜਾਂਦੇ ਹਨ, ਪਰ ਸੰਤੋ ਨੂੰ ਤਾਂ ਪਿੰਡ ਦੀਆਂ ਰੀਤਾਂ ਪਹਿਲਾਂ ਹੀ ਬਹੁਤ ਪਿਆਰੀਆਂ ਸੀ। ਉਹ ਸਵੇਰੇ ਜਾਗ ਕੇ ਚੁੱਲ੍ਹਾ ਸਾਫ਼ ਕਰਦੀ, ਰੋਟੀਆਂ ਪਕਾਉਂਦੀ ਤੇ ਗਾਵਾਂ ਦੇ ਦੁੱਧ ਦਾ ਪ੍ਰਬੰਧ ਕਰਦੀ। ਇੱਕ ਦਿਨ ਸਿਮਰਨ ਨੇ ਜਸਪ੍ਰੀਤ ਨੂੰ ਕਿਹਾ, "ਤੁਹਾਡੀ ਮਾਂ ਕੁਝ ਵੀ ਨਹੀਂ ਜਾਣਦੀ ਹੈ, ਬੱਸ ਘਰੇਲੂ ਕੰਮਾਂ ਵਿੱਚ ਹੀ ਜ਼ਿੰਦਗੀ ਨੂੰ ਕੱਟ ਚੁੱਕੀ ਹੈ। ਅੱਜ-ਕੱਲ੍ਹ ਤਾਂ ਔਰਤਾਂ ਦਫ਼ਤਰ ਵਿੱਚ ਕੰਮ ਕਰਦੀਆਂ ਹਨ, ਇੰਗਲਿਸ਼ ਬੋਲਦੀਆਂ ਹਨ, ਪਰ ਉਹ ਤਾਂ ਅਨਪੜ੍ਹ ਹੀ ਰਹਿ ਗਈ।" ਇਹ ਗੱਲ ਜਸਪ੍ਰੀਤ ਦੇ ਦਿਲ 'ਤੇ ਵੱਡੇ ਤੀਰ ਵਾਂਗ ਲੱਗੀ। ਉਸ ਨੂੰ ਆਪਣੀ ਮਾਂ 'ਤੇ ਗੁੱਸਾ ਆਇਆ। ਇੱਕ ਸ਼ਾਮ ਘਰ ਵਿੱਚ ਸਭ ਇਕੱਠੇ ਬੈਠੇ ਹੋਏ ਸੀ। ਸੰਤੋ ਨੇ ਆਪਣੀ ਸਧਾਰਨ ਬੋਲੀ ਵਿੱਚ ਗੱਲ ਕੀਤੀ ਤਾਂ ਜਸਪ੍ਰੀਤ ਅਚਾਨਕ ਹੀ ਆਪਣੀ ਮਾਂ 'ਤੇ ਭੜਕ ਪਿਆ। ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਮਾਂ, ਤੁਸੀਂ ਕੁਝ ਵੀ ਨਹੀਂ ਜਾਣਦੇ, ਅਨਪੜ੍ਹ ਹੀ ਰਹਿ ਗਏ ਹੋ।
ਤੁਸੀਂ ਸਾਡੀ ਸੋਚ ਨੂੰ ਕਦੇ ਨਹੀਂ ਸਮਝ ਸਕਦੇ।" ਇਹ ਸੁਣ ਕੇ ਸੰਤੋ ਦਾ ਦਿਲ ਟੁੱਟ ਗਿਆ। ਉਹ ਬਹੁਤ ਰੋਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ। ਗੁਰਮੁਖ ਸਿੰਘ ਨੇ ਵੀ ਇਹ ਸਭ ਸੁਣਿਆ, ਪਰ ਉਹ ਚੁੱਪਚਾਪ ਰਿਹਾ ਤੇ ਕੁਝ ਨਾ ਬੋਲਿਆ। ਸਿਮਰਨ ਚੁੱਪਚਾਪ ਬੈਠੀ ਰਹੀ, ਪਰ ਉਸ ਦੇ ਚਿਹਰੇ 'ਤੇ ਹੌਲੀ-ਹੌਲੀ ਇੱਕ ਜਿੱਤ ਦੀ ਮੁਸਕਾਨ ਆ ਰਹੀ ਸੀ। ਗੁਰਮੁਖ ਸਿੰਘ ਨੇ ਆਪਣੇ ਪੁੱਤ ਦੇ ਮੂੰਹੋਂ ਨਿਕਲੇ ਉਹ ਕਠੋਰ ਸ਼ਬਦ ਸੁਣ ਲਏ ਸਨ। ਉਸ ਦਾ ਦਿਲ ਅੰਦਰੋਂ ਟੁੱਟ ਚੁੱਕਿਆ ਸੀ। ਉਸ ਨੇ ਤੁਰੰਤ ਹੀ ਕੁਝ ਨਹੀਂ ਕਿਹਾ, ਪਰ ਉਸ ਨੂੰ ਪਤਾ ਸੀ ਕਿ ਗੁੱਸੇ ਵਿੱਚ ਬੋਲੇ ਬੋਲਾਂ ਨਾਲ ਘਰ ਤੋਂ ਜ਼ਿਆਦਾ ਤਬਾਹ ਹੋ ਸਕਦਾ ਹੈ। ਰਾਤ ਦੇ ਵੇਲੇ ਜਦੋਂ ਸਾਰੇ ਸੌਂ ਗਏ, ਗੁਰਮੁਖ ਸਿੰਘ ਚੁੱਪਚਾਪ ਚੁਬਾਰੇ ਵਿੱਚ ਬੈਠਾ ਸੀ। ਉਹ ਸੋਚ ਰਿਹਾ ਸੀ ਕਿ ਉਹ ਪੁੱਤ, ਜਿਸ ਨੂੰ ਉਸ ਦੀ ਮਾਂ ਨੇ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਕੁਰਬਾਨ ਕਰਕੇ ਪੜ੍ਹਾਇਆ-ਲਿਖਾਇਆ ਸੀ, ਅੱਜ ਉਸ ਨੇ ਮਾਂ ਨੂੰ ਅਨਪੜ੍ਹ ਕਹਿ ਕੇ ਉਸ ਦੀ ਬੇਇੱਜ਼ਤੀ ਕੀਤੀ ਹੈ। ਉਸ ਨੂੰ ਯਾਦ ਆਇਆ ਕਿ ਕਿਵੇਂ ਸੰਤੋ ਨੇ ਆਪਣੀਆਂ ਚੂੜੀਆਂ ਵੇਚ ਕੇ ਜਸਪ੍ਰੀਤ ਦੀ ਫ਼ੀਸ ਭਰੀ ਸੀ। ਕਿਵੇਂ ਉਸ ਨੇ ਕਈ-ਕਈ ਦਿਨ ਬਿਨਾਂ ਨਵੇਂ ਕੱਪੜਿਆਂ ਦੇ ਗੁਜ਼ਾਰਾ ਕੀਤਾ ਸੀ, ਤਾਂ ਜੋ ਉਸ ਦੇ ਪੁੱਤ ਦੇ ਸਿਰ 'ਤੇ ਸਾਫ਼ ਟੋਪੀ ਤੇ ਕੱਪੜੇ ਪਾਏ ਜਾ ਸਕਣ। ਗੁਰਮੁਖ ਸਿੰਘ ਨੇ ਸੋਚਿਆ, ਹੁਣ ਸਮਾਂ ਆ ਗਿਆ ਹੈ ਕਿ ਜਸਪ੍ਰੀਤ ਨੂੰ ਅਸਲੀ ਸਿੱਖਿਆ ਦਿੱਤੀ ਜਾਵੇ। ਉਸ ਨੂੰ ਸਮਝਾਇਆ ਜਾਵੇ ਕਿ ਜੋ ਗਲਤ ਕਰ ਰਿਹਾ ਹੈ, ਉਹ ਗਲਤ ਹੈ। ਅਗਲੇ ਦਿਨ ਸਵੇਰੇ ਗੁਰਮੁਖ ਸਿੰਘ ਜਸਪ੍ਰੀਤ ਨੂੰ ਖੇਤਾਂ ਵੱਲ ਲੈ ਗਿਆ। ਉਸ ਨੇ ਕਿਹਾ, "ਪੁੱਤ, ਅੱਜ ਤੈਨੂੰ ਕੁਝ ਖ਼ਾਸ ਸਿਖਾਉਣਾ ਹੈ। ਕਿਤਾਬਾਂ ਤੋਂ ਬਾਹਰ ਦਾ ਸਬਕ ਸਿਖਾਉਣਾ ਹੈ, ਜਿਸ ਨਾਲ ਤੂੰ ਜ਼ਿੰਦਗੀ ਵਿੱਚ ਅੱਗੇ ਵਧੇਂ।" ਜਸਪ੍ਰੀਤ ਨੇ ਹੈਰਾਨੀ ਨਾਲ ਪੁੱਛਿਆ, "ਖੇਤਾਂ ਵਿੱਚ ਕੀ ਸਿੱਖਣ ਨੂੰ ਮਿਲਦਾ ਹੈ, ਪਾਪਾ ਜੀ? ਮੇਰੇ ਕੋਲ ਤਾਂ ਨੌਕਰੀ ਹੈ, ਮੈਂ ਇਹ ਮਿਹਨਤ ਵਾਲੇ ਕੰਮਾਂ ਲਈ ਨਹੀਂ ਬਣਿਆ।" ਗੁਰਮੁਖ ਸਿੰਘ ਨੇ ਸ਼ਾਂਤੀ ਨਾਲ ਕਿਹਾ, "ਬੱਸ ਮੇਰੇ ਨਾਲ ਚੱਲ, ਫਿਰ ਸਮਝ ਆਵੇਗੀ।" ਉਸ ਨੇ ਜਸਪ੍ਰੀਤ ਨੂੰ ਹਲ ਚੁੱਕਣ ਲਈ ਕਿਹਾ। ਗਰਮੀ ਦੇ ਕਾਰਨ ਪਸੀਨਾ ਵਗਦਾ ਗਿਆ। ਕੁਝ ਹੀ ਵੇਲੇ ਵਿੱਚ ਜਸਪ੍ਰੀਤ ਹੱਫੜ-ਦਫੜ ਹੋਣ ਲੱਗ ਪਿਆ। ਗੁਰਮੁਖ ਸਿੰਘ ਨੇ ਕਿਹਾ, "ਵੇਖਿਆ ਪੁੱਤ, ਇਹੀ ਮਿਹਨਤ ਤੇਰੀ ਮਾਂ ਨੇ ਘਰ ਵਿੱਚ ਸਾਰੀ ਜ਼ਿੰਦਗੀ ਕੀਤੀ ਹੈ। ਉਸ ਨੇ ਕਦੇ ਕਿਤਾਬਾਂ ਨਹੀਂ ਪੜ੍ਹੀਆਂ, ਪਰ ਉਸ ਦਾ ਹਰੇਕ ਕੰਮ ਤੇਰੇ ਭਵਿੱਖ ਲਈ ਸੀ। ਕੀ ਇਹ ਅਸਲੀ ਸਿੱਖਿਆ ਨਹੀਂ?" ਜਸਪ੍ਰੀਤ ਚੁੱਪ ਹੋ ਗਿਆ। ਦੁਪਹਿਰ ਹੋ ਗਈ ਸੀ। ਗੁਰਮੁਖ ਸਿੰਘ ਜਸਪ੍ਰੀਤ ਨੂੰ ਪਿੰਡ ਦੀਆਂ ਗਲੀਆਂ ਵਿੱਚ ਲੈ ਕੇ ਗਿਆ। ਉੱਥੇ ਉਸ ਨੇ ਬੁੱਢੀ ਮਾਈਆਂ ਨੂੰ ਵਿਖਾਇਆ, ਜੋ ਅਨਪੜ੍ਹ ਸਨ, ਪਰ ਆਪਣੀ ਘਰਵਾਲੀ ਸਮਝ ਨਾਲ ਘਰਾਂ ਨੂੰ ਚਲਾ ਰਹੀਆਂ ਹਨ। ਇੱਕ ਮਾਈ ਨੂੰ ਗੁਰਮੁਖ ਸਿੰਘ ਨੇ ਪੁੱਛਿਆ, "ਬੀਬੀ ਜੀ, ਤੁਸੀਂ ਪੜ੍ਹੇ ਨਹੀਂ ਹੋ, ਪਰ ਫਿਰ ਵੀ ਘਰ ਨੂੰ ਕਿਵੇਂ ਚਲਾਉਂਦੇ ਹੋ?" ਮਾਈ ਨੇ ਹੱਸ ਕੇ ਕਿਹਾ, "ਪੜ੍ਹਾਈ ਨਾ ਹੋਵੇ ਤਾਂ ਕੀ ਹੋਇਆ? ਬੱਚਿਆਂ ਨੂੰ ਪਿਆਰ ਦੇਣਾ, ਸੱਚ ਬੋਲਣਾ, ਮਿਹਨਤ ਕਰਨੀ, ਇਹੋ ਸਾਡੀ ਸਿੱਖਿਆ ਹੈ।" ਜਸਪ੍ਰੀਤ ਦੇ ਚਿਹਰੇ 'ਤੇ ਸ਼ਰਮ ਦੇ ਆਸਾਰ ਆ ਗਏ। ਰਾਤ ਨੂੰ ਜਦੋਂ ਘਰ ਵਾਪਸ ਆਏ ਤਾਂ ਜਸਪ੍ਰੀਤ ਨੇ ਆਪਣੇ ਮਾਂ ਨੂੰ ਰੋਜ਼ਾਨਾ ਦੇ ਕੰਮ ਕਰਦਿਆਂ ਵੇਖਿਆ ਤੇ ਉਸ ਦੀ ਥਕਾਵਟ ਦੇ ਬਾਵਜੂਦ ਉਹ ਪਰਿਵਾਰ ਲਈ ਚਿੰਤਾ ਕਰ ਰਹੀ ਸੀ। ਜਸਪ੍ਰੀਤ ਦੇ ਹੰਝੂ ਨਿਕਲ ਗਏ। ਉਹ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਕਹਿਣ ਲੱਗਾ, "ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਅਨਪੜ੍ਹ ਕਹਿ ਕੇ ਤੁਹਾਡੀ ਬੇਇੱਜ਼ਤੀ ਕੀਤੀ ਹੈ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਿਓ, ਪਰ ਅਸਲ ਵਿੱਚ ਤੁਸੀਂ ਮੇਰੇ ਲਈ ਸਭ ਤੋਂ ਵੱਡੀ ਅਧਿਆਪਕ ਹੋ।" ਸੰਤੋ ਨੇ ਪੁੱਤ ਨੂੰ ਚੁੰਮ ਲਿਆ ਤੇ ਕਿਹਾ, "ਪੁੱਤ, ਮਾਂ ਦਾ ਕੰਮ ਹੀ ਬੱਚਿਆਂ ਨੂੰ ਸਹੀ ਰਾਹ ਦਿਖਾਉਣਾ ਹੁੰਦਾ ਹੈ। ਮੈਂ ਤਾਂ ਖੁਸ਼ ਹਾਂ ਕਿ ਤੈਨੂੰ ਆਪਣੀ ਗ਼ਲਤੀ ਦਾ ਅਹਿਸਾਸ ਹੋ ਗਿਆ ਹੈ।" ਗੁਰਮੁਖ ਸਿੰਘ ਨੇ ਅੱਖਾਂ ਵਿੱਚੋਂ ਹੰਝੂ ਪੂੰਝੇ ਤੇ ਕਿਹਾ, "ਹੁਣ ਮੇਰਾ ਪੁੱਤ ਅਸਲੀ ਸਿੱਖਿਆਵਾਨ ਬਣ ਚੁੱਕਿਆ ਹੈ।" ਜਸਪ੍ਰੀਤ ਦੀਆਂ ਅੱਖਾਂ ਖੁੱਲ੍ਹ ਗਈਆਂ ਸਨ, ਪਰ ਸਿਮਰਨ ਅਜੇ ਵੀ ਆਪਣੇ ਸ਼ਹਿਰੀ ਅਹੰਕਾਰ ਵਿੱਚ ਡੁੱਬੀ ਹੋਈ ਸੀ। ਉਸ ਨੇ ਜਸਪ੍ਰੀਤ ਨੂੰ ਤਨਜ਼ ਕਰਦਿਆਂ ਕਿਹਾ, "ਤੁਸੀਂ ਪਿੰਡ ਦੀਆਂ ਹੀ ਗੱਲਾਂ ਕਰਨ ਲੱਗ ਪਏ ਹੋ। ਉਹਨਾਂ ਵਾਂਗ ਬੋਲੀ ਬੋਲਦੇ ਹੋ। ਪੜ੍ਹਾਈ-ਲਿਖਾਈ ਤੋਂ ਬਿਨਾਂ ਕੋਈ ਇਨਸਾਨ ਅੱਗੇ ਕਿਵੇਂ ਵਧ ਸਕਦਾ ਹੈ? ਤੁਹਾਡੀ ਮਾਂ ਨੇ ਕੀ ਸਿੱਖਿਆ ਦਿੱਤੀ ਹੈ?" ਜਸਪ੍ਰੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਿਮਰਨ, ਅਸਲ ਸਿੱਖਿਆ ਕਿਤਾਬਾਂ ਨਾਲ ਨਹੀਂ, ਜੀਵਨ ਦੇ ਤਜਰਬੇ ਨਾਲ ਆਉਂਦੀ ਹੈ। ਜੇ ਮਾਂ ਅਨਪੜ੍ਹ ਨਾ ਹੁੰਦੀ ਤਾਂ ਸ਼ਾਇਦ ਮੈਂ ਅੱਜ ਇੱਥੇ ਨਾ ਹੁੰਦਾ। ਉਸ ਨੇ ਆਪਣੇ ਅੱਖਰ ਗਿਆਨ ਦੀ ਕਮੀ ਪੂਰੀ ਕਰਨ ਲਈ ਮਿਹਨਤ ਤੇ ਬਲੀਦਾਨ ਕੀਤਾ।" ਸਿਮਰਨ ਕੁਝ ਦੇਰ ਲਈ ਚੁੱਪ ਰਹਿ ਗਈ, ਪਰ ਉਸ ਦੇ ਅੰਦਰ ਅਜੇ ਵੀ ਹੰਕਾਰ ਦੀ ਭਾਵਨਾ ਸੀ। ਘਰ ਵਿੱਚ ਹੌਲੀ-ਹੌਲੀ ਦੋ ਧਿਰ ਬਣ ਗਏ ਸੀ। ਇੱਕ ਪਾਸੇ ਸੀ ਸੰਤੋ, ਜੋ ਭਾਵੇਂ ਚੁੱਪ ਰਹਿੰਦੀ ਸੀ, ਪਰ ਉਸ ਦਾ ਦਿਲ ਟੁੱਟ ਚੁੱਕਾ ਸੀ, ਤੇ ਦੂਜੇ ਪਾਸੇ ਸੀ ਸਿਮਰਨ, ਜੋ ਹਰ ਗੱਲ ਵਿੱਚ ਆਪਣੀ ਪੜ੍ਹਾਈ ਦਾ ਹਵਾਲਾ ਦਿੰਦੀ ਸੀ ਤੇ ਸੱਸ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਗੁਰਮੁਖ ਸਿੰਘ ਅਕਸਰ ਸਮਝਾਉਂਦਾ, "ਬੇਟੀ, ਘਰ ਦੀ ਇੱਜ਼ਤ ਵੱਡਿਆਂ ਦੇ ਪੈਰਾਂ ਵਿੱਚ ਹੁੰਦੀ ਹੈ। ਜੇ ਉਹਨਾਂ ਨੂੰ ਸਤਿਕਾਰ ਮਿਲੇ ਤਾਂ ਘਰ ਸੰਵਰ ਜਾਂਦਾ ਹੈ।" ਪਰ ਸਿਮਰਨ ਆਧੁਨਿਕ ਵਿਚਾਰਾਂ ਦੀਆਂ ਗੱਲਾਂ ਕਰ ਕੇ ਆਪਣੇ ਆਪ ਨੂੰ ਬਦਲਣਾ ਨਹੀਂ ਸੀ ਚਾਹੁੰਦੀ। ਸੰਤੋ ਨੇ ਕਦੇ ਵੀ ਵਾਪਸ ਜਵਾਬ ਨਹੀਂ ਸੀ ਉਸ ਨੂੰ ਦਿੱਤਾ। ਜਦੋਂ ਸਿਮਰਨ ਉਸ ਨੂੰ ਅਨਪੜ੍ਹ ਕਹਿੰਦੀ ਤਾਂ ਉਹ ਚੁੱਪਚਾਪ ਆਪਣੇ ਕੰਮ ਵਿੱਚ ਲੱਗੀ ਰਹਿੰਦੀ। ਉਹ ਚੁੱਪ ਵਿੱਚ ਦਰਦ ਸਹਿੰਦੀ ਰਹਿੰਦੀ, ਪਰ ਉਸ ਦੀ ਚੁੱਪ ਵਿੱਚ ਹੀ ਮਾਂ ਦੀ ਮਹਾਨਤਾ ਵੀ ਸੀ। ਕਈ ਵਾਰ ਮਨਪ੍ਰੀਤ, ਜਸਪ੍ਰੀਤ ਦੀ ਛੋਟੀ ਭੈਣ, ਮਾਂ ਨੂੰ ਕਹਿੰਦੀ, "ਮਾਂ, ਤੁਸੀਂ ਕਿਉਂ ਚੁੱਪ ਰਹਿੰਦੇ ਹੋ? ਆਪਣਾ ਹੱਕ ਮੰਗੋ। ਤੁਸੀਂ ਕਿਉਂ ਨਹੀਂ ਭਾਬੀ ਨੂੰ ਜਵਾਬ ਦਿੰਦੇ?" ਸੰਤੋ ਮੁਸਕਰਾ ਕੇ ਕਹਿ ਦਿੰਦੀ, "ਪੁੱਤ, ਮਾਂ ਦਾ ਹੱਕ ਬੱਚਿਆਂ ਦੀ ਖੁਸ਼ੀ ਵਿੱਚ ਹੁੰਦਾ ਹੈ। ਜੇ ਉਹ ਖੁਸ਼ ਹਨ ਤਾਂ ਮੈਂ ਵੀ ਖੁਸ਼ ਹਾਂ।" ਜਸਪ੍ਰੀਤ ਦੇ ਅੰਦਰ ਇੱਕ ਵੱਡੀ ਲੜਾਈ ਚੱਲ ਰਹੀ ਸੀ। ਇੱਕ ਪਾਸੇ ਉਹ ਆਪਣੀ ਮਾਂ ਦੀਆਂ ਕੁਰਬਾਨੀਆਂ ਦੇਖ ਰਿਹਾ ਸੀ ਤੇ ਦੂਜੇ ਪਾਸੇ ਆਪਣੀ ਪਤਨੀ ਦੀ ਨਾਰਾਜ਼ਗੀ। ਕਈ ਵਾਰ ਉਹ ਮਾਂ ਦੇ ਪੱਖ 'ਚ ਬੋਲਣਾ ਚਾਹੁੰਦਾ ਸੀ, ਪਰ ਪਤਨੀ ਦੀ ਸੋਚ ਨੂੰ ਲੈ ਕੇ ਕਈ ਵਾਰ ਚੁੱਪ ਕਰ ਜਾਂਦਾ ਸੀ।
ਮਾਂ ਦਾ ਸਤਿਕਾਰ ਸਭ ਤੋਂ ਵੱਡਾ ਕਰਜ਼ਾ ਹੁੰਦਾ ਹੈ, ਜਿਸ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ। ਗੁਰਮੁਖ ਸਿੰਘ ਨੇ ਵੇਖ ਲਿਆ ਸੀ ਕਿ ਘਰ ਵਿੱਚ ਦੂਰੀਆਂ ਵੱਧ ਰਹੀਆਂ ਹਨ। ਉਸ ਨੇ ਸੋਚਿਆ ਕਿ ਹੁਣ ਸਮਾਂ ਆ ਗਿਆ ਹੈ ਕਿ ਸਿਰਫ਼ ਪੁੱਤ ਨਹੀਂ, ਸਿਮਰਨ ਨੂੰ ਵੀ ਜੀਵਨ ਦਾ ਸਬਕ ਸਿਖਾਇਆ ਜਾਵੇ। ਉਸ ਨੇ ਦੋਨਾਂ ਨੂੰ ਬੁਲਾਇਆ ਤੇ ਕਿਹਾ, "ਪੁੱਤ, ਬੇਟੀ, ਮੈਂ ਤੁਹਾਡੇ ਨਾਲ ਇੱਕ ਸਫ਼ਰ 'ਤੇ ਜਾਣਾ ਚਾਹੁੰਦਾ ਹਾਂ। ਪਿੰਡ ਦੇ ਬਾਹਰਲੇ ਇਲਾਕੇ ਵਿੱਚ ਇੱਕ ਮੇਲਾ ਲੱਗਿਆ ਹੈ, ਉੱਥੇ ਤੁਹਾਨੂੰ ਕੁਝ ਸਿੱਖਣ ਨੂੰ ਮਿਲੇਗਾ।" ਜਸਪ੍ਰੀਤ ਤੇ ਸਿਮਰਨ ਹੈਰਾਨ ਤਾਂ ਹੋਏ, ਪਰ ਮੰਨ ਗਏ। ਅਗਲੇ ਦਿਨ ਗੁਰਮੁਖ ਸਿੰਘ ਜਸਪ੍ਰੀਤ ਤੇ ਸਿਮਰਨ ਨੂੰ ਨਾਲ ਲੈ ਕੇ ਪਿੰਡ ਦੇ ਨੇੜੇ ਲੱਗੇ ਹੋਏ ਮੇਲੇ ਵਿੱਚ ਗਿਆ। ਮੇਲੇ ਵਿੱਚ ਲੋਕ ਆਪਣੇ ਹੱਥ ਦੀਆਂ ਕਲਾ ਵੇਚ ਰਹੇ ਸੀ। ਕਿਸੇ ਨੇ ਹੱਥ ਨਾਲ ਕਢਾਈ ਕੀਤੀ ਸੀ, ਕਿਸੇ ਨੇ ਮਿੱਟੀ ਦੇ ਘੜੇ ਬਣਾਏ ਸਨ, ਕਿਸੇ ਨੇ ਲੱਕੜ 'ਤੇ ਨਕਸ਼ ਕੱਢੇ ਹੋਏ ਸਨ। ਗੁਰਮੁਖ ਸਿੰਘ ਨੇ ਸਿਮਰਨ ਵੱਲ ਇਸ਼ਾਰਾ ਕਰਕੇ ਕਿਹਾ, "ਵੇਖ ਬੇਟੀ, ਇਹ ਲੋਕ ਵੀ ਅਨਪੜ੍ਹ ਹਨ, ਪਰ ਇਹਨਾਂ ਦੇ ਹੱਥਾਂ ਦੀ ਕਲਾ ਨੇ ਇਹਨਾਂ ਨੂੰ ਦੁਨੀਆ ਵਿੱਚ ਕਦਰਮੰਦ ਬਣਾ ਦਿੱਤਾ ਹੈ। ਕੀ ਇਹਨਾਂ ਦਾ ਗਿਆਨ ਕਿਤਾਬਾਂ ਨਾਲੋਂ ਘੱਟ ਹੈ?" ਸਿਮਰਨ ਨੇ ਚੁੱਪਚਾਪ ਵੇਖਿਆ। ਉਸ ਨੂੰ ਅਹਿਸਾਸ ਹੋਇਆ ਕਿ ਇਹਨਾਂ ਅਨਪੜ੍ਹ ਲੋਕਾਂ ਦੀ ਕਲਾ ਉਸ ਦੇ ਸਾਰੇ ਡਿਗਰੀਆਂ ਨਾਲੋਂ ਵੱਧ ਕੇ ਕਿਤੇ ਚਮਕ ਰਹੀ ਹੈ। ਮੇਲੇ ਵਿੱਚ ਇੱਕ ਬੁੱਢੀ ਮਾਈ ਨੇ ਆਪਣੇ ਹੱਥ ਨਾਲ ਬੁਣੇ ਟੋਕਰੇ ਵੇਚ ਰਹੀ ਸੀ। ਗੁਰਮੁਖ ਸਿੰਘ ਨੇ ਜਾ ਕੇ ਪੁੱਛਿਆ, "ਬੀਬੀ ਜੀ, ਤੁਸੀਂ ਪੜ੍ਹੇ ਨਹੀਂ ਹੋ, ਫਿਰ ਵੀ ਜੀਵਨ ਇੰਨਾ ਸੁੰਦਰ ਕਿਵੇਂ ਬਣਿਆ ਹੈ ਤੁਹਾਡਾ?" ਮਾਈ ਨੇ ਹੱਸ ਕੇ ਕਿਹਾ, "ਪੜ੍ਹਾਈ ਦਾ ਆਪਣਾ ਮੁੱਲ ਹੈ, ਪਰ ਇਨਸਾਨੀਅਤ ਸਭ ਤੋਂ ਵੱਡੀ ਪੜ੍ਹਾਈ ਹੁੰਦੀ ਹੈ। ਮੇਰੀ ਸਿੱਖਿਆ ਮੇਰੇ ਹੱਥ ਹਨ, ਮੇਰਾ ਸਬਰ ਹੈ ਤੇ ਮੇਰਾ ਪਿਆਰ ਹੈ। ਇਹੀ ਮੇਰੇ ਬੱਚਿਆਂ ਲਈ ਵਿਰਾਸਤ ਹੈ।" ਇਹ ਸੁਣ ਕੇ ਸਿਮਰਨ ਦੇ ਦਿਲ 'ਤੇ ਗਹਿਰਾ ਅਸਰ ਪੈ ਗਿਆ। ਉਹ ਹੈਰਾਨ ਹੋ ਗਈ। ਉਸ ਨੇ ਸੋਚਿਆ, ਮੈਂ ਆਪਣੀ ਸੱਸ ਨੂੰ ਅਨਪੜ੍ਹ ਸਮਝਦੀ ਹਾਂ, ਪਰ ਕੀ ਉਸ ਦਾ ਪਿਆਰ ਤੇ ਸਬਰ ਮੇਰੀਆਂ ਕਿਤਾਬਾਂ ਨਾਲੋਂ ਘੱਟ ਹੈ? ਜਸਪ੍ਰੀਤ ਨੇ ਮੇਲੇ ਵਿੱਚ ਆਪਣੇ ਪਿਤਾ ਦੀਆਂ ਗੱਲਾਂ ਸੁਣ ਕੇ ਸੋਚਿਆ ਕਿ ਉਹ ਆਪਣੇ ਜੀਵਨ ਦੀ ਸਭ ਤੋਂ ਵੱਡੀ ਗਲਤੀ ਕਰ ਰਿਹਾ ਸੀ। ਉਸ ਨੇ ਆਪਣੇ ਦੋਸਤਾਂ ਦੇ ਮਜ਼ਾਕ, ਸਿਮਰਨ ਦੀਆਂ ਗੱਲਾਂ ਤੇ ਆਪਣੀ ਸ਼ਹਿਰੀ ਸੋਚ ਦੇ ਕਾਰਨ ਮਾਂ ਦੀ ਅਸਲ ਕਦਰ ਨੂੰ ਨਹੀਂ ਸੀ ਕਦੇ ਵੀ ਪਛਾਣਿਆ। ਉਸ ਨੇ ਸਿਮਰਨ ਵੱਲ ਮੁੜ ਕੇ ਕਿਹਾ, "ਸਾਡੀ ਮਾਂ ਭਾਵੇਂ ਅੱਖਰ ਨਹੀਂ ਪੜ੍ਹ ਸਕਦੀ, ਪਰ ਉਸ ਨੇ ਸਾਨੂੰ ਜੀਵਨ ਦੇ ਸਬਕ ਸਿਖਾਏ ਹਨ। ਉਹ ਸਾਡੀ ਸਭ ਤੋਂ ਵੱਡੀ ਅਧਿਆਪਿਕਾ ਹੈ।" ਸਿਮਰਨ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪ ਰਹੀ, ਪਰ ਉਸ ਦੇ ਦਿਲ ਵਿੱਚ ਹੌਲੀ-ਹੌਲੀ ਇੱਕ ਬਦਲਾਅ ਆਉਣ ਲੱਗ ਪਿਆ ਸੀ। ਮੇਲੇ ਤੋਂ ਵਾਪਸ ਆ ਕੇ ਘਰ ਦਾ ਮਾਹੌਲ ਕੁਝ ਬਦਲਿਆ-ਬਦਲਿਆ ਜਿਹਾ ਲੱਗਦਾ ਸੀ। ਸੰਤੋ ਹਮੇਸ਼ਾ ਦੀ ਤਰ੍ਹਾਂ ਸਾਦਗੀ ਨਾਲ ਖਾਣਾ ਬਣਾਉਣ ਲੱਗ ਪਈ, ਪਰ ਇਸ ਵਾਰੀ ਜਸਪ੍ਰੀਤ ਨੇ ਮਾਂ ਦੇ ਹੱਥ ਦਾ ਖਾਣਾ ਖਾ ਕੇ ਕਿਹਾ, "ਮਾਂ, ਇਹ ਖਾਣਾ ਤਾਂ ਕਿਸੇ ਸ਼ਹਿਰ ਦੇ ਹੋਟਲ ਨਾਲੋਂ ਵੀ ਕਈ ਗੁਣਾ ਵਧੀਆ ਹੈ। ਇਹ ਤੇਰਾ ਪਿਆਰ ਹੈ ਜੋ ਇਸ ਵਿੱਚ ਸੁਆਦ ਲਿਆਉਂਦਾ ਹੈ।" ਸੰਤੋ ਮੁਸਕਰਾ ਰਹੀ ਸੀ, ਪਰ ਉਸ ਦੇ ਦਿਲ ਦੇ ਜ਼ਖ਼ਮ ਹੌਲੀ-ਹੌਲੀ ਭਰਨ ਲੱਗ ਪਏ ਸੀ।
ਸਿਮਰਨ ਵੀ ਚੁੱਪਚਾਪ ਸਭ ਕੁਝ ਵੇਖ ਰਹੀ ਸੀ। ਕੁਝ ਦਿਨਾਂ ਬਾਅਦ ਘਰ ਵਿੱਚ ਇੱਕ ਰਿਸ਼ਤੇਦਾਰ ਦਾ ਵਿਆਹ ਸੀ। ਉੱਥੇ ਸਭ ਲੋਕ ਇਕੱਠੇ ਹੋਏ ਸਨ। ਸ਼ਾਦੀ ਦੇ ਮੌਕੇ 'ਤੇ ਲੋਕਾਂ ਨੇ ਸੰਤੋ ਦੀ ਬਹੁਤ ਇੱਜ਼ਤ ਕੀਤੀ, ਕਿਉਂਕਿ ਉਸ ਦੇ ਸੁਭਾਅ ਤੇ ਪਿਆਰ ਨੇ ਉਸ ਨੂੰ ਪਿੰਡ ਵਿੱਚ ਮਾਣ ਦਿੱਤਾ ਸੀ। ਇਹ ਵੇਖ ਕੇ ਸਿਮਰਨ ਹੈਰਾਨ ਰਹਿ ਗਈ। ਉਹ ਸੋਚਣ ਲੱਗੀ ਕਿ ਮੈਂ ਜਿਸ ਔਰਤ ਨੂੰ ਅਨਪੜ੍ਹ ਕਹਿ ਕੇ ਘਟੀਆ ਸਮਝਦੀ ਹਾਂ, ਉਸ ਦੀ ਇੱਜ਼ਤ ਤਾਂ ਪਿੰਡ ਦੇ ਹਰ ਇੱਕ ਬੰਦੇ ਦੇ ਦਿਲ ਵਿੱਚ ਹੈ। ਸਿਮਰਨ ਦੇ ਮਨ ਵਿੱਚ। ਵਿਆਹ ਤੋਂ ਵਾਪਸ ਆਉਣ ਦੇ ਬਾਅਦ ਸਿਮਰਨ ਦੀ ਰਾਤਾਂ ਦੀ ਨੀਂਦ ਵੀ ਉੱਡ ਗਈ ਸੀ। ਉਹ ਬਿਸਤਰੇ 'ਤੇ ਪਈ ਸੋਚ ਰਹੀ ਸੀ, ਮੇਰੇ ਕੋਲ ਪੜ੍ਹਾਈ ਹੈ। ਸੋਹਣੇ ਕੱਪੜੇ ਹਨ, ਸ਼ਹਿਰ ਵਾਲੀ ਸੋਚ ਹੈ। ਪਰ ਕੁਝ ਹਫ਼ਤਿਆਂ ਬਾਅਦ ਪਿੰਡ ਵਿੱਚ ਇੱਕ ਸਮਾਗਮ ਹੋਇਆ, ਜਿਸ ਵਿੱਚ ਸਭ ਨੂੰ ਸੱਦਿਆ ਗਿਆ। ਉਸ ਸਮਾਰੋਹ ਵਿੱਚ ਜਸਪ੍ਰੀਤ ਤੇ ਸਿਮਰਨ ਵੀ ਗਏ, ਨਾਲ ਹੀ ਸੰਤੋ ਤੇ ਗੁਰਮੁਖ ਸਿੰਘ ਵੀ। ਜਦੋਂ ਸਭ ਲੋਕ ਵਾਰੀ-ਵਾਰੀ ਆਪਣੀਆਂ ਗੱਲਾਂ ਸਾਂਝੀਆਂ ਕਰ ਰਹੇ ਸਨ, ਸਿਮਰਨ ਅਚਾਨਕ ਖੜ੍ਹੀ ਹੋਈ। ਉਸ ਨੇ ਕਿਹਾ, "ਅੱਜ ਮੈਂ ਸਭ ਦੇ ਸਾਹਮਣੇ ਸਵੀਕਾਰ ਕਰਦੀ ਹਾਂ ਕਿ ਮੈਂ ਆਪਣੀ ਸੱਸ ਨੂੰ ਅਨਪੜ੍ਹ ਕਹਿ ਕੇ ਬਹੁਤ ਵੱਡਾ ਪਾਪ ਕੀਤਾ ਹੈ ਤੇ ਮੈਨੂੰ ਆਪਣੀ ਗ਼ਲਤੀ 'ਤੇ ਹੁਣ ਪਛਤਾਵਾ ਹੈ। ਪਰ ਹੁਣ ਮੈਨੂੰ ਅਸਲ ਗਿਆਨ ਮਿਲਿਆ ਹੈ, ਡਿਗਰੀਆਂ ਨਾਲ ਨਹੀਂ ਗਿਆਨ ਮਿਲਦਾ, ਸਗੋਂ ਪਿਆਰ, ਸਬਰ ਤੇ ਇਨਸਾਨੀਅਤ ਨਾਲ ਜੀਵਨ ਸੋਹਣਾ ਬਣਦਾ ਹੈ। ਮੇਰੀ ਸੱਸ ਹੀ ਮੇਰੀ ਅਸਲ ਅਧਿਆਪਿਕਾ ਹੈ।" ਇਹ ਸੁਣ ਕੇ ਹਾਲ ਤਾਲੀਆਂ ਨਾਲ ਗੂੰਜ ਉੱਠਿਆ। ਸੰਤੋ ਦੀਆਂ ਅੱਖਾਂ ਵਿੱਚ ਅੱਥਰੂ ਆਉਣ ਲੱਗ ਪਏ, ਪਰ ਇਹ ਖੁਸ਼ੀ ਦੇ ਅੱਥਰੂ ਸਨ। ਗੁਰਮੁਖ ਸਿੰਘ ਨੇ ਆਪਣੀ ਪਤਨੀ ਦਾ ਹੱਥ ਫੜ ਕੇ ਕਿਹਾ, "ਵੇਖ, ਤੇਰੀ ਸਾਰੀ ਉਮਰ ਦੀਆਂ ਕੁਰਬਾਨੀਆਂ ਅੱਜ ਰੰਗ ਲਿਆਈਆਂ ਨੇ।" ਜਸਪ੍ਰੀਤ ਨੇ ਵੀ ਆਪਣੀ ਮਾਂ ਦੇ ਪੈਰਾਂ ਨੂੰ ਛੂਹ ਕੇ ਕਿਹਾ, "ਮਾਂ, ਅੱਜ ਸਾਡੀ ਜ਼ਿੰਦਗੀ ਵਿੱਚ ਜੇ ਕੋਈ ਅਸਲੀ ਰਾਣੀ ਹੈ, ਤਾਂ ਉਹ ਤੂੰ ਹੈਂ।" ਸਾਰਾ ਪਿੰਡ ਇਹ ਦ੍ਰਿਸ਼ ਵੇਖ ਕੇ ਬਹੁਤ ਖੁਸ਼ ਹੋਇਆ। ਉਸ ਦਿਨ ਤੋਂ ਸੰਤੋ ਦੀ ਇੱਜ਼ਤ ਸਿਰਫ਼ ਘਰ ਵਿੱਚ ਨਹੀਂ, ਸਾਰੇ ਪਿੰਡ ਵਿੱਚ ਮਿਸਾਲ ਬਣ ਗਈ ਸੀ। ਸਿਮਰਨ ਹਮੇਸ਼ਾ ਇਹੀ ਸੋਚਦੀ ਰਹਿੰਦੀ ਕਿ ਸੱਚੀ ਇੱਜ਼ਤ ਡਿਗਰੀਆਂ ਨਾਲ ਨਹੀਂ, ਸਗੋਂ ਦਿਲਾਂ ਨੂੰ ਜਿੱਤਣ ਨਾਲ ਮਿਲਦੀ ਹੈ। ਮੇਰੇ ਦਿਲ ਵਿੱਚ ਉਹ ਸੁੱਖ ਕਿਉਂ ਨਹੀਂ, ਜੋ ਮੇਰੀ ਸੱਸ ਦੇ ਚਿਹਰੇ 'ਤੇ ਹੈ? ਜਸਪ੍ਰੀਤ ਨੇ ਵੀ ਆਪਣੀ ਪਤਨੀ ਦੀ ਚੁੱਪੀ ਨੂੰ ਮਹਿਸੂਸ ਕੀਤਾ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਿਮਰਨ, ਸੱਚੀ ਇੱਜ਼ਤ ਡਿਗਰੀਆਂ ਨਾਲ ਨਹੀਂ ਮਿਲਦੀ, ਸਗੋਂ ਆਪਣੇ ਵੱਡਿਆਂ ਦੀ ਸੇਵਾ ਕਰਨ ਨਾਲ ਮਿਲਦੀ ਹੈ।" ਇਹ ਗੱਲ ਸਿਮਰਨ ਦੇ ਦਿਲ ਨੂੰ ਹੋਰ ਚੁੱਭ ਗਈ। ਅਗਲੇ ਦਿਨ ਸਿਮਰਨ ਪਿੰਡ ਦੇ ਆਂਗਣਵਾੜੀ ਕੇਂਦਰ ਸੈਂਟਰ ਵਿੱਚ ਗਈ। ਉੱਥੇ ਇੱਕ ਬੁੱਢੀ ਔਰਤ ਨਾਲ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾ ਰਹੀ ਸੀ। ਉਹ ਕਹਿ ਰਹੀ ਸੀ, "ਮੇਰੇ ਕੋਲ ਪੜ੍ਹਾਈ ਨਹੀਂ ਸੀ, ਪਰ ਮੈਨੂੰ ਆਪਣੀ ਮਾਂ ਤੋਂ ਸਿੱਖਿਆ ਮਿਲੀ ਸੀ ਕਿ ਦਿਲਾਂ ਨੂੰ ਜਿੱਤਣਾ ਸਿੱਖੋ। ਅੱਜ ਮੇਰੇ ਪੁੱਤ ਵੀ ਮੇਰੀਆਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਂਦੇ ਹਨ।" ਸਿਮਰਨ ਨੇ ਉਸ ਦੀ ਗੱਲ ਸੁਣ ਕੇ ਸੋਚਿਆ, ਇਹ ਤਾਂ ਉਹੀ ਗੱਲ ਹੈ ਜੋ ਮੇਰੀ ਸੱਸ ਨੇ ਹਮੇਸ਼ਾ ਕੀਤੀ ਹੈ, ਮੈਂ ਉਸ ਦੀ ਕਦਰ ਨਹੀਂ ਕੀਤੀ।
ਇੱਕ ਸ਼ਾਮ ਜਦੋਂ ਸੰਤੋ ਗੁਰਦੁਆਰੇ ਤੋਂ ਆਈ ਤਾਂ ਉਸ ਨੇ ਵੇਖਿਆ ਕਿ ਸਿਮਰਨ ਰਸੋਈ ਵਿੱਚ ਖਾਣਾ ਬਣਾ ਰਹੀ ਹੈ। ਸੰਤੋ ਹੈਰਾਨ ਰਹਿ ਗਈ ਤੇ ਪੁੱਛਿਆ, "ਪੁੱਤਰ, ਅੱਜ ਤੂੰ ਰਸੋਈ ਵਿੱਚ ਕਿਵੇਂ?" ਸਿਮਰਨ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਮਾਂ ਜੀ, ਅੱਜ ਮੈਂ ਸੋਚਿਆ ਕਿ ਮੈਂ ਤੇਰੇ ਹੱਥਾਂ ਤੋਂ ਕੁਝ ਸਿੱਖਾਂ। ਮੈਨੂੰ ਤੇਰਾ ਖਾਣਾ ਹੀ ਨਹੀਂ, ਤੇਰੀ ਜ਼ਿੰਦਗੀ ਦੀ ਸਿੱਖਿਆ ਵੀ ਸਿੱਖਣੀ ਚਾਹੀਦੀ ਹੈ।" ਸੰਤੋ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਨੂੰਹ ਸੱਚਮੁੱਚ ਹੀ ਬਦਲ ਰਹੀ ਹੈ। ਉਸ ਰਾਤ ਜਸਪ੍ਰੀਤ ਨੇ ਵੇਖਿਆ ਕਿ ਉਸ ਦੀ ਪਤਨੀ ਸੱਸ ਦੇ ਪੈਰ ਦਬਾ ਰਹੀ ਸੀ। ਉਸ ਨੇ ਮਨ ਹੀ ਮਨ ਵਿੱਚ ਸੋਚਿਆ, "ਰੱਬਾ, ਇਹ ਘੜੀ ਸੀ ਜਿਸ ਦਾ ਮੈਂ ਸੁਪਨਾ ਦੇਖਦਾ ਸੀ। ਮਾਂ ਨੂੰ ਉਹ ਮਾਣ ਮਿਲੇ ਜੋ ਉਸ ਦੀ ਸਾਰੀ ਉਮਰ ਦੀ ਕੁਰਬਾਨੀ ਦਾ ਹੱਕ ਸੀ।" ਜਸਪ੍ਰੀਤ ਨੇ ਆਪਣੀ ਮਾਂ ਦਾ ਹੱਥ ਫੜ ਕੇ ਕਿਹਾ, "ਮਾਂ, ਹੁਣ ਮੇਰੇ ਘਰ ਵਿੱਚ ਸਿਰਫ਼ ਤੇਰੀ ਰਾਜਗੀ ਚੱਲੇਗੀ। ਤੂੰ ਹੀ ਹੈ ਸਾਡੀ ਅਸਲੀ ਧਰਤੀ।" ਸੰਤੋ ਨੇ ਆਪਣੇ ਪੁੱਤ ਨੂੰ ਗਲੇ ਨਾਲ ਲਾਇਆ। ਸੋ ਦੋਸਤੋ, ਇਹ ਸੀ ਇੱਕ ਸਾਡੀ ਛੋਟੀ ਜਿਹੀ ਕਹਾਣੀ, ਜਿਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਰੂਰੀ ਨਹੀਂ ਹਰ ਇੱਕ ਇਨਸਾਨ ਪੜ੍ਹਿਆ ਲਿਖਿਆ ਹੋਵੇ ਤੇ ਫਿਰ ਹੀ ਉਹ ਆਪਣੀ ਜ਼ਿੰਦਗੀ ਨੂੰ ਜੀ ਸਕਦਾ ਹੈ। ਜ਼ਿੰਦਗੀ ਨੂੰ ਜੀਣ ਲਈ ਡਿਗਰੀਆਂ ਦੀ ਨਹੀਂ, ਸਗੋਂ ਤਜਰਬੇ ਦੀ ਜ਼ਰੂਰਤ ਪੈਂਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਵੋ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਕਹਾਣੀ ਕਿਵੇਂ ਦੀ ਲੱਗੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।